ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਜਨਵਰੀ ਮਹੀਨੇ ਦਾ ਆਖਰੀ ਮੀਂਹ, ਜਿਹੜਾ ਕਿ ਲਗਾਤਾਰ ਅਲਰਟ ਜਾਰੀ ਹੋ ਰਹੇ ਨੇ ਕਿ ਆਖਰੀ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਦੇਖਣ ਨੂੰ ਮਿਲੇਗਾ, ਤਾਂ ਉਸ ਦੇ ਬਾਰੇ ਮੌਸਮ ਵਿਭਾਗ ਨੇ ਵੀ ਇੱਕ ਨਵੀਂ ਪੁਸ਼ਟੀ ਕਰ ਦਿੱਤੀ ਗਈ ਹੈ। ਵੈਸਟਰਨ ਡਿਸਟਰਬੈਂਸ ਕਹਿ ਲਈਏ ਜਾਂ ਫਿਰ ਆਪਾਂ ਪੱਛਮੀ ਸਿਸਟਮ ਜਿਹੜੇ ਲਗਾਤਾਰ ਪੰਜਾਬ ਵੱਲ ਕੂਚ ਕਰ ਰਹੇ ਨੇ, ਉਹ ਕਿਤੇ ਨਾ ਕਿਤੇ ਹੁਣ ਉਹਨਾਂ ਦਾ ਥੋੜ੍ਹਾ ਬਹੁਤਾ ਰਾਸਤਾ ਕਲੀਅਰ ਹੁੰਦਾ ਦਿਖਾਈ ਦੇ ਰਿਹਾ ਹੈ। ਲਗਾਤਾਰ ਪੰਜਾਬ ਦੇ ਵਿੱਚ ਚੰਗੀ ਧੁੱਪ ਲੱਗਣ ਦੇ ਕਾਰਨ ਦਿਨ ਦੇ ਤਾਪਮਾਨ ਵੀਹ ਡਿਗਰੀ ਪਾਰ ਕਰ ਚੁੱਕੇ ਨੇ, ਜਿਸ ਦੇ ਨਾਲ ਹਾਲਾਤ ਇਹ ਬਣੇ ਹੋਏ ਨੇ ਕਿ ਦਿਨ ਦੇ ਸਮੇਂ ਕਾਫੀ ਜ਼ਿਆਦਾ ਗਰਮੀ ਬਣ ਚੁੱਕੀ ਹੈ, ਧੁੱਪ ਦੇ ਵਿੱਚ ਬਹਿਣਾ ਔਖਾ ਹੋ ਚੁੱਕਿਆ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਸਾਡਾ ਹੌਸਲਾ ਵਧਾ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਹੁਣ ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਹੋਏ ਨੇ, ਉਸ ਦੇ ਵਿੱਚ ਕਿਸ ਦਿਨ ਮੀਂਹ ਦੀ ਸੰਭਾਵਨਾ ਹੈ। ਤਾਂ ਅੱਜ ਮੌਸਮ ਵਿਭਾਗ ਵੱਲੋਂ ਨਵਾਂ ਅਲਰਟ ਜਾਰੀ ਕਰ ਦਿੱਤਾ ਗਿਆ, ਜਿਹਦੇ ਵਿੱਚ ਜਨਵਰੀ ਮਹੀਨੇ ਦੇ ਆਖਰੀ ਦਿਨਾਂ ਵਿੱਚ ਮੀਂਹ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਰਹੀ ਹੈ। ਤੁਹਾਨੂੰ ਲੈ ਕੇ ਚੱਲਦੇ ਹਾਂ ਅਲਰਟ ਵੱਲ। ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਦੇ ਹਿਸਾਬ ਨਾਲ ਤਾਂ ਪੰਜਾਬ ਦੇ ਵਿੱਚ ਮੀਂਹ ਦੇ ਹਾਲਾਤ ਜਿਹੜੇ ਬਣਦੇ ਹੋਏ ਦਿਖਾਈ ਦੇ ਰਹੇ ਨੇ ਤੀਹ ਤਰੀਕ ਤੋਂ ਲੈ ਕੇ ਇੱਕ ਤਰੀਕ ਦੇ ਵਿਚਕਾਰ ਨੇ। ਅਗਰ ਜ਼ੂਮ ਕਰਕੇ ਤੁਹਾਨੂੰ ਦੱਸੀਏ ਤਾਂ ਤੀਹ ਤਰੀਕ ਨੂੰ ਹਲਕੀ ਦਰਮਿਆਨੀ ਬੂੰਦਾਬਾਂਦੀ, ਕਿਣਮਣ ਕਣੀ ਪੰਜਾਬ ਵਿੱਚ ਦੇਖਣ ਨੂੰ ਮਿਲੇਗੀ। ਥੋੜ੍ਹਾ ਬਹੁਤਾ ਮੱਧਮ ਤੋਂ ਥੋੜ੍ਹਾ ਜਿਹਾ ਉੱਪਰ ਦੇ ਹਿਸਾਬ ਦਾ ਮੀਂਹ ਇੱਕ ਇਕੱਤੀ ਤਰੀਕ ਨੂੰ ਅਤੇ ਇੱਕ ਤਰੀਕ ਨੂੰ ਦੇਖਣ ਨੂੰ ਮਿਲੇਗਾ। ਹੁਣ ਗੱਲ ਕਰਦੇ ਹਾਂ ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਪ੍ਰਭਾਵ ਹੈ। ਖਾਸ ਤੌਰ ਤੇ ਪੰਜਾਬ ਦੇ ਪੂਰਬੀ ਇਲਾਕੇ, ਜਿਹਦੇ ਵਿੱਚ ਗੱਲ ਕੀਤੀ ਜਾਵੇ ਤਾਂ ਦੁਆਬਾ ਇਲਾਕਾ ਜ਼ਿਆਦਾ ਆਉਂਦਾ ਦਿਖਾਈ ਦੇ ਰਿਹਾ ਹੈ। ਜ਼ਿਲ੍ਹਿਆਂ ਦੇ ਹਿਸਾਬ ਨਾਲ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ, ਪਠਾਨਕੋਟ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ, ਰੂਪਨਗਰ ਜ਼ਿਲ੍ਹਾ ਪੂਰਾ, ਨੰਗਲ ਅਨੰਦਪੁਰ ਸਾਹਿਬ ਦਾ ਇਲਾਕਾ, ਚੰਡੀਗੜ੍ਹ, ਮੋਹਾਲੀ, ਕੁਰਾਲੀ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ, ਇਹ ਮਲੇਰਕੋਟਲੇ ਦਾ ਕੁਝ ਕੁ ਇਲਾਕਾ ਇਹਦੇ ਵਿੱਚ ਆਉਂਦਾ ਦਿਖਾਈ ਦੇ ਰਿਹਾ। ਬੂੰਦਾਬਾਂਦੀ ਤੋਂ ਹਲਕੇ ਦਰਮਿਆਨੇ ਸੁਭਾਅ ਦੀ ਕਿਣਮਣ ਕਣੀ ਸਾਨੂੰ ਤੀਹ ਤਰੀਕ ਤੋਂ ਲੈ ਕੇ ਇੱਕ ਤਰੀਕ ਦੇ ਵਿਚਕਾਰ ਦੇਖਣ ਨੂੰ ਮਿਲੇਗੀ, ਜਿਸ ਦੇ ਨਾਲ ਹਾਲਾਤ ਠੰਡ ਦੇ ਦੁਬਾਰਾ ਤੋਂ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਕਿਣਮਣ ਕਣੀ ਜਿਹੜੀ ਹੈ ਉਹ ਬਹੁਤ ਸਮੇਂ ਤੋਂ ਨਹੀਂ ਹੋਈ। ਮੌਸਮ ਡਰਾਈ ਚੱਲ ਰਿਹਾ, ਸੁੱਕਾ ਮੌਸਮ ਚੱਲ ਰਿਹਾ, ਜਿਸ ਦੇ ਨਾਲ ਕਿ ਕਿਤੇ ਨਾ ਕਿਤੇ ਗਰਮੀ ਜਿਹੜੀ ਹੈ ਉਹ ਸਿਖਰਾਂ 'ਤੇ ਪਹੁੰਚਦੀ ਹੋਈ ਦਿਖਾਈ ਦੇ ਰਹੀ ਹੈ। ਦਿਨ ਦਾ ਤਾਪਮਾਨ ਬਾਈ ਡਿਗਰੀ ਪਾਰ ਕਰ ਚੁੱਕਿਆ ਸੀ, ਪਰ ਕਿਤੇ ਨਾ ਕਿਤੇ ਜਿਹੜੀ ਹੁਣ ਦੁਬਾਰਾ ਤੋਂ ਸਿਸਟਮ ਬਣ ਰਹੇ ਨੇ, ਇਹਨਾਂ ਤੋਂ ਲੱਗ ਰਿਹਾ ਹੈ ਕਿ ਠੰਡ ਦੁਬਾਰਾ ਤੋਂ ਪੰਜਾਬ ਦੇ ਵਿੱਚ ਆਪਣੇ ਪੈਰ ਜਮਾਉਂਦੀ ਹੋਈ ਦਿਖਾਈ ਦੇਵੇਗੀ, ਜਿਸ ਦੇ ਨਾਲ ਦਿਨ ਦੇ ਤਾਪਮਾਨ ਪੰਦਰਾਂ ਤੋਂ ਲੈ ਕੇ ਸੋਲਾਂ ਸਤਾਰਾਂ ਡਿਗਰੀ ਤੱਕ ਆ ਜਾਣਗੇ। ਕਾਫੀ ਠੰਡ ਦੇ ਹਾਲਾਤ ਪੰਜਾਬ ਦੇ ਵਿੱਚ ਦੁਬਾਰਾ ਤੋਂ ਬਣਦੇ ਹੋਏ ਦਿਖਾਈ ਦੇਣਗੇ। ਚੰਗੀ ਗੱਲ ਹੈ ਕਿਉਂਕਿ ਕਿਸਾਨਾਂ ਦੇ ਚਿਹਰੇ ਮੁਰਝਾਏ ਹੋਏ ਸੀ, ਚੰਗੀ ਜ਼ਿਆਦਾ ਕੜਾਕੇ ਦੀ ਧੁੱਪ ਲੱਗਣ ਕਾਰਨ ਮੌਸਮ ਜਿਹੜਾ ਕਾਫੀ ਗਰਮੈਸ਼ ਵਾਲਾ ਹੋ ਚੁੱਕਿਆ ਸੀ, ਜਿਸ ਦੇ ਨਾਲ ਗੱਲ ਕਣਕ ਦੀ ਕੀਤੀ ਜਾਵੇ ਤਾਂ ਕਣਕ ਦੀ ਫਸਲ ਦਾ ਵੱਡਾ ਨੁਕਸਾਨ ਦੇਖਣ ਨੂੰ ਮਿਲ ਰਿਹਾ ਸੀ। ਪਰ ਹੁਣ ਕਈ ਕਿਸਾਨ ਵੀਰ ਪਾਣੀ ਵੀ ਲਗਾ ਰਹੇ ਨੇ, ਤਾਂ ਕਿ ਕਿਤੇ ਨਾ ਕਿਤੇ ਫਸਲ ਨੂੰ ਬਚਾਇਆ ਜਾ ਸਕੇ। ਅਤੇ ਹੁਣ ਇਹ ਜਿਹੜੇ ਸਿਸਟਮ ਬਣ ਰਹੇ ਨੇ, ਇਹਨਾਂ ਤੋਂ ਉਮੀਦ ਜਾਗ ਰਹੀ ਹੈ ਕਿ ਠੰਡ ਦੁਬਾਰਾ ਤੋਂ ਵਧੇਗੀ, ਤਾਪਮਾਨ ਘਟਣਗੇ ਅਤੇ ਫਸਲਾਂ ਦੇ ਉੱਪਰ ਕਿਤੇ ਨਾ ਕਿਤੇ ਠੰਡ ਦਾ ਜੋ ਅਸਰ ਹੋਣਾ ਚਾਹੀਦਾ ਉਹ ਦੁਬਾਰਾ ਤੋਂ ਹੁੰਦਾ ਦਿਖਾਈ ਦੇਵੇਗਾ। ਬਾਕੀ ਇਸ ਦੇ ਬਾਰੇ ਕੋਈ ਵੱਡਾ ਖੁਲਾਸਾ ਨਹੀਂ ਹੋਇਆ ਕਿ ਪੰਜਾਬ ਦੇ ਵਿੱਚ ਪੂਰੇ ਇਲਾਕੇ ਵਿੱਚ ਮੀਂਹ ਹੋਵੇਗਾ। ਤਾਂ ਜਿਹੜੇ ਤੁਹਾਨੂੰ ਪੰਜ ਸੱਤ ਜ਼ਿਲ੍ਹੇ ਗਿਣਾਏ ਨੇ, ਇਹਨਾਂ ਵਿੱਚ ਤਾਂ ਖਾਸ ਤੌਰ 'ਤੇ ਬੂੰਦਾਬਾਂਦੀ ਦੇਖਣ ਨੂੰ ਮਿਲੇਗੀ। ਬਾਕੀ ਇਲਾਕੇ ਵਿੱਚ ਧੁੱਪ ਤੋਂ ਥੋੜ੍ਹੀ ਜਿਹੀ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ, ਕਿਉਂਕਿ ਬੱਦਲਵਾਈ ਅਤੇ ਧੁੰਦ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਉਨੱਤੀ ਤਰੀਕ ਨੂੰ ਪੂਰਬ ਦੀ ਹਵਾ ਦੀ ਵਾਪਸੀ ਹੋ ਰਹੀ ਹੈ ਅਤੇ ਪੂਰਬ ਦੀ ਹਵਾ ਜਦੋਂ ਵੀ ਵਾਪਸ ਕਰਦੀ ਹੈ ਤਾਂ ਨਮੀ ਵਾਲੀ ਹਵਾਵਾਂ ਉਹਦੇ ਨਾਲ ਆਉਂਦੀਆਂ ਨੇ, ਜਿਸ ਦੇ ਨਾਲ ਪੰਜਾਬ ਦੇ ਵਿੱਚ ਬੱਦਲਵਾਈ ਅਤੇ ਧੁੰਦ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਇਹ ਸੀ ਜੀ ਅਪਡੇਟ ਆਖਰੀ ਮਹੀਨੇ, ਸੋਰੀ, ਆਖਰੀ ਦਿਨਾਂ ਦੇ ਵਿੱਚ ਜਨਵਰੀ ਮਹੀਨੇ ਦੇ ਜੋ ਮੀਂਹ ਹੋ ਰਹੇ ਨੇ ਉਸ ਦੇ ਬਾਰੇ। ਬਾਕੀ ਨਵੀਂ ਅਪਡੇਟ ਜੋ ਵੀ ਹੋਵੇਗੀ, ਤੁਹਾਡੇ ਤੱਕ ਲੈ ਕੇ ਇਹ ਵੀਡੀਓ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ Weather by Saminder ਤੇ, ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।